ਅਸ਼ਟਪਦੀਆਂ ਮਹਿਲਾ। ਠੀਕ ਹੈ ਬੱਚਿਓ, ਸਾਰਿਆਂ ਨੂੰ ਉਚਾਰਨ ਕਰਨਾ। ਮੈਂ ਤੁਹਾਨੂੰ ਕੱਲ੍ਹ ਗੱਲ ਕਹੀ ਸੀ, ਜਿਹੜੀ ਗੱਲ ਕੰਨ ਤੱਕ ਨਾ ਜਾਏ ਉਹ
ਮਨ ਤੱਕ ਨਹੀਂ ਜਾਂਦੀ।
ਨਹੀਂ ਜਾਂਦੀ। ਸੋ ਇਸ ਵਾਸਤੇ ਸੁਣਨਾ, ਫਿਰ ਸਮਝਣਾ। ਸਮਝ ਆਈ ਗੱਲ ਸਿੰਘ ਸਾਹਿਬ? ਰਾਗ ਸੂਹੀ ਅਸ਼ਟਪਦੀਆਂ ਮਹਿਲਾ ਪਹਿਲਾ, ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਭ ਅਵਗਣ ਮੈਂ ਗੁਣ ਨਹੀਂ ਕੋਈ। ਕਈ ਥਾਵਾਂ ਤੇ ਅਵਗੁਣ ਆਉਂਦਾ, ਕਈ ਥਾਵਾਂ ਤੇ ਅਵਗਣ ਆਉਂਦਾ, ਕਈ ਥਾਵਾਂ ਤੇ ਅਵਗਨ ਆਉਂਦਾ। ਤਾਂ ਆਪਾਂ ਉੱਦਾਂ ਹੀ ਉਚਾਰਨ ਕਰਨਾ। ਸਭ ਅਵਗਣ ਮੈਂ ਗੁਣ ਨਹੀਂ ਕੋਈ, ਕਿਉ ਕਰ ਕੰਤ ਮਿਲਾਵਾ ਹੋਈ। ਨਾ ਮੈਂ ਰੂਪ ਨ ਬੰਕੇ ਨੈਣਾ, ਨਾ ਕੁਲ ਢੰਗ ਨਾ ਮੀਠੇ ਬੈਣਾ। ਰਹਾਉ। ਸਹਿਜ ਸ਼ਿੰਗਾਰ ਕਾਮਣ ਕਰ ਆਵੈ, ਤਾਂ ਸੁਹਾਗਣ ਜਾਂ ਕੰਤੈ ਭਾਵੈ। ਨਾ ਤਿਸ ਰੂਪ ਨ ਰੇਖਿਆ ਕਾਈ, ਅੰਤ ਨ ਸਾਹਿਬ ਸਿਮਰਿਆ ਜਾਈ। ਸੁਰਤ ਮਤ ਨਾਹੀ ਚਤੁਰਾਈ, ਕਰ ਕਿਰਪਾ ਪ੍ਰਭ ਲਾਵੋ ਪਾਈ। ਖਰੀ ਸਿਆਣੀ ਕੰਤ ਨ ਭਾਣੀ, ਮਾਇਆ ਲਾਗੀ ਭਰਮ ਭੁਲਾਣੀ। ਹਉਮੈ ਜਾਈ ਤਾਂ ਕੰਤ ਸਮਾਈ, ਤਉ ਕਾਮਣ ਪਿਆਰੇ ਨਵ ਨਿਧ ਪਾਈ। ਅਨਕ ਜਨਮ ਬਿਛੁਰਤ ਦੁਖ ਪਾਇਆ, ਕਰ ਗਹਿ ਲੇਹੁ ਪ੍ਰੀਤਮ ਪ੍ਰਭ ਰਾਇਆ। ਭਣਤ ਨਾਨਕ ਸੋ ਹੈ ਭੀ ਹੋਸੀ। ਭਣਤ ਨਾਨਕ, ਨਾਨਕ ਜੀ ਕਹਿ ਰਹੇ ਆ ਗੁਰੂ ਨਾਨਕ ਸਾਹਿਬ, ਸੋ ਹੈ ਭੀ ਹੋਸੀ। ਪਰਮਾਤਮਾ ਸਮਿਆਂ ਨਾਲ ਸੰਬੰਧਿਤ ਨਹੀਂ ਆ। ਸਮੇਂ ਨੂੰ ਆਪਾਂ ਤਿੰਨ ਹਿੱਸਿਆਂ 'ਚ ਵੰਡਦੇ ਹਾਂ, ਬੀਤੇ 'ਚ, ਹੁਣ ਤੇ ਆਉਣ ਵਾਲਾ। ਪਰਮਾਤਮਾ ਤਿੰਨਾਂ ਕਾਲਾਂ ਵਿੱਚ ਸੱਤ ਆ। ਤੋ ਸਾਹਿਬ ਜੀ ਕਹਿੰਦੇ, ਜੈ ਭਾਵੈ ਪਿਆਰਾ ਤੈ ਰਾਵੇਸੀ।
ਸਾਰੇ ਉਚਾਰਨ ਕਰੋ ਨਾ, ਰੋਟੀ ਨਹੀਂ ਖਾਧੀ, ਪ੍ਰਸ਼ਾਦਾ ਨਹੀਂ ਛਕਿਆ ਅੱਜ? ਹਾਂਜੀ, ਸ਼ਾਬਾਸ਼। ਸੂਹੀ ਮਹਿਲਾ ਪਹਿਲਾ। ਘਰ ਨੌਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੱਚਾ ਰੰਗ ਕੁਸੁੰਭ ਕਾ, ਥੋੜਿਆਂ ਦਿਨ ਚਾਰ ਜੀਉ। ਬਾਣੀ 'ਚ ਦੋ ਰੰਗਾਂ ਦੀ ਗੱਲ ਆ, ਇੱਕ ਮਜੀਠ ਦਾ ਰੰਗ ਆ, ਇੱਕ ਕੁਸੁੰਬਾ ਰੰਗ ਆ। ਕੀ ਆ? ਇੱਕ ਕੁਸੰਬੇ ਦੇ ਰੰਗ ਨੂੰ ਬਾਣੀ ਨੇ ਮਾਇਆ ਨਾਲ ਤੁਲਨਾ ਦਿੱਤੀ ਆ, ਜਿਹੜਾ ਲੱਗਦਾ ਬਹੁਤ ਚਮਕੀਲਾ ਆ, ਪ੍ਰਭਾਵਸ਼ਾਲੀ, ਪਰ ਬੜੀ ਛੇਤੀ ਉਤਰ ਜਾਂਦਾ। ਤੋ ਮਜੀਠ ਦਾ ਅਰਥ ਹੈ ਪੱਕਾ ਰੰਗ। ਸਮਝ ਆਈ ਗੱਲ? ਨਾਮ ਦਾ ਰੰਗ ਮਜੀਠ ਦਾ ਰੰਗ ਆ, ਮਾਇਆ ਦਾ ਰੰਗ ਕੁਸੁੰਬ। ਹੱਥ ਨਾ ਲਾਈਂ ਕੁਸੁੰਬੜੈ ਜਲ ਜਾਸੀ ਢੋਲਾ। ਤੋ ਸਾਹਿਬ ਜੀ ਕਹਿੰਦੇ, ਕੱਚਾ ਰੰਗ ਕਸੁੰਭ ਕਾ। ਇਹ ਕਸੁੰਭ ਇੱਕ ਬੂਟਾ ਹੈ ਜਿਸ ਦੇ ਫੁੱਲ ਬਹੁਤ ਲਾਲ ਤੇ ਸੁੰਦਰ ਦਿਸਦੇ ਨੇ, ਪਰ ਧੁੱਪ ਲੱਗਿਆਂ ਛੇਤੀ ਫਿੱਕੇ ਪੈ ਜਾਂਦੇ ਨੇ। ਇਸੇ ਤਰ੍ਹਾਂ ਗੁਰਦੇਵ ਕਹਿੰਦੇ, ਸੰਸਾਰ ਦੇ ਪਦਾਰਥ ਭੜਕੀਲੇ, ਚਮਕਦਾਰ ਬੜੇ ਲੱਗਦੇ ਨੇ, ਪਰ ਬੜੀ ਛੇਤੀ ਬੇਸੁਆਦੇ ਹੋ ਜਾਂਦੇ ਨੇ। ਸਮਝ ਆਈ ਗੱਲ? ਵਿਣ ਨਾਵੈ ਭਰਮ ਭੂਲਿਆ, ਠੱਗ ਮੁੱਠੀ ਕੂੜਿਆਰ ਜੀਉ। ਸੱਚੇ ਸੇਤੀ ਰਤਿਆ, ਜਨਮ ਨਾ ਦੂਜੀ ਵਾਰ ਜੀਉ। ਰੰਗੇ ਕਾ ਕਿਆ ਰੰਗੀਐ, ਜੋ ਰਤੇ ਰੰਗ ਲਾਏ ਜੀਉ। ਰੰਗਣ ਵਾਲਾ ਸੇਵੀਐ,
ਰੰਗਣ ਵਾਲਾ ਸੇਵੀਐ।
ਸੱਚੇ ਸਿਉ ਚਿਤ ਲਾਏ ਜੀਉ।
ਸੱਚੇ ਸਿਉ ਚਿਤ ਲਾਏ ਜੀਉ।
ਰਹਾਉ। ਚਾਰੇ ਕੁੰਡਾਂ ਜੇ ਭਵੈ, ਬਿਨ ਭਾਗਾਂ ਧਨ ਨਾਹਿ ਜੀਉ। ਅਵਗਣ ਮੁਠੀ ਜੇ ਫਿਰੈ,
ਅਵਗਣ ਮੁਠੀ ਜੇ ਫਿਰੈ।
ਬਦਕ ਥਾਇ ਨਾ ਪਾਹੇ ਜੀਉ। ਗੁਰ ਰਾਖੇ ਸੇ ਉਬਰੇ, ਸ਼ਬਦ ਰਤੇ ਮਨ ਮਾਹੇ ਜੀਉ। ਚਿੱਟੇ ਜਿਨ ਕੇ ਕੱਪੜੇ, ਮੈਲੇ ਚਿੱਤ ਕਠੋਰ ਜੀਉ।
ਆਪਣੇ ਕੱਪੜੇ ਕਿਹੜੇ ਆ? ਤੇ ਸਭ ਨੇ ਚਿੱਟੇ ਪਾਏ ਆ, ਤੇ ਮੈਂ ਵੀ ਚਿੱਟੇ ਹੀ ਪਾਏ ਆ। ਅਸਲ ਜਿਹੜੇ ਧਾਰਮਿਕ ਲੋਕ ਕੇਵਲ ਧਰਮ ਦਾ ਪਹਿਰਾਵਾ ਪਾਉਂਦੇ ਸੀ, ਪਰ ਉਹਦੇ ਨਾਲ ਮਨ ਨਹੀਂ ਬਦਲਿਆ। ਚਿੱਟੇ ਪਾਉਣ ਦਾ ਮਤਲਬ ਇਹ ਸੀ ਵੀ ਮਨ ਵੀ ਸਾਡਾ ਨਿਰਮਲ ਹੋ ਗਿਆ। ਜਿਵੇਂ ਚਿੱਟਾ ਰੰਗ ਉਦੋਂ ਬਣਦਾ ਆ ਜਿਹੜਾ ਪੈਰਾ ਬੈਂਗਣੀ ਸੂਰਜ ਦੀਆਂ ਕਿਰਨਾਂ ਨੂੰ ਸਭ ਨੂੰ ਛੱਡ ਦਿੰਦਾ। ਚਿੱਟਾ ਕੁਝ ਵੀ ਨਹੀਂ ਸੋਖਦਾ, ਕਾਲਾ ਸਭ ਕੁਝ। ਤਾਂ ਹੀ ਵੇਖੋ ਕਾਲਾ ਬੜੀ ਛੇਤੀ ਗਰਮ ਹੋ ਜਾਂਦਾ, ਚਿੱਟਾ ਗਰਮ ਨਹੀਂ ਹੁੰਦਾ ਕਿਉਂਕਿ ਸੋਖਦਾ ਹੀ ਨਹੀਂਗਾ। ਤੋ ਸਾਹਿਬ ਕਹਿੰਦੇ ਜਿਨ੍ਹਾਂ ਨੇ ਇਕੱਲੇ ਚਿੱਟੇ ਕੱਪੜੇ ਪਾ ਲਏ ਆ ਪਰ ਮਨ ਮੈਲੇ ਸੀ, ਸਾਹਿਬ ਜੀ ਕਹਿੰਦੇ ਫਿਰ ਕੀ ਕਹੀਏ ਉਹਨਾਂ ਨੂੰ, ਚੋਰ ਆ। ਚਿੱਟੇ ਜਿਨ ਕੇ ਕੱਪੜੇ ਮੈਲੇ ਚਿੱਤ ਕਠੋਰ ਜੀਓ, ਤਿਨ ਮੁਖ ਨਾਮ ਨ ਊਪਜੈ,
ਤਿਨ ਮੁਖ ਨਾਮ ਨ ਉਪਜੈ।
ਦੂਜੈ ਵਿਆਪੇ ਚੋਰ ਜੀਓ।
ਦੂਜੈ ਵਿਆਪੇ ਚੋਰ ਜੀਓ।
ਮੂਲ ਨ ਬੂਝੈ ਆਪਣਾ,
ਮੂਲ ਨ ਬੂਝੈ ਆਪਣਾ।
ਸੇ ਪਸ਼ੂਆ ਸੇ ਢੋਰ ਜੀਓ।
ਸੇ ਪਸ਼ੂਆ ਸੇ ਢੋਰ ਜੀਓ।
ਨਿਤ ਨਿਤ ਖੁਸ਼ੀਆਂ ਮਨ ਕਰੇ,
ਨਿਤ ਨਿਤ ਖੁਸ਼ੀਆਂ ਮਨ ਕਰੇ।
ਨਿਤ ਨਿਤ ਖੁਸ਼ੀਆਂ ਮਨ ਕਰੇ।
ਨਿਤ ਨਿਤ ਖੁਸ਼ੀਆਂ ਮਨ ਕਰੇ।
ਨਿਤ ਨਿਤ ਮੰਗੈ ਸੁਖ ਜੀਓ।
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 ਕਰਤਾ ਚਿਤ ਨ ਆਵਈ, ਫਿਰ ਫਿਰ ਲੱਗੈ ਦੁੱਖ ਜੀਓ।
ਫਿਰ ਲੱਗੈ ਦੁਖ ਜੀਓ।
ਸੁਖ ਦੁਖ ਦਾਤਾ ਮਨ ਵਸੈ,
ਸੁਖ ਦਾਤਾ ਮਨ ਵਸੈ।
ਤਿਤ ਤਨ ਕੈਸੀ ਭੁਖ ਜੀਓ।
ਕੈਸੀ ਭੁਖ ਜੀਓ।
ਬਾਕੀ ਵਾਲਾ ਤਲਬੀਐ,
ਬਾਕੀ ਵਾਲਾ ਤਲਬੀਐ।
ਸਿਰ ਮਾਰੇ ਜੰਦਾਰ ਜੀਓ।
ਮਾਰੇ ਜੰਦਾਰ ਜੀਓ।
ਲੇਖਾ ਮੰਗੈ ਦੇਵਣਾ,
ਲੇਖਾ ਮੰਗੈ ਦੇਵਣਾ।
ਪੁੱਛੈ ਕਰ ਵਿਚਾਰ ਜੀਓ।
ਕਰ ਵਿਚਾਰ ਜੀਓ।
ਸੱਚੇ ਕੀ ਲਿਵ ਉਬਰੈ,
ਸੱਚੇ ਕੀ ਲਿਵ ਉਬਰੈ।
ਬਖਸ਼ੇ ਬਖਸ਼ਣਹਾਰ ਜੀਓ।
ਬਖਸ਼ੈ ਬਖਸ਼ਣਹਾਰ ਜੀਓ।
ਅਨ ਕੋ ਕੀਜੈ ਮਿੱਤੜਾ,
ਅਨ ਕੋ ਕੀਜੈ ਮਿੱਤੜਾ।
ਖਾਕ ਰਲੈ ਮਰ ਜਾਏ ਜੀਓ।
ਖਾਕ ਰਲੈ ਮਰ ਜਾਏ ਜੀਓ।
ਬਹੁ ਰੰਗ ਦੇਖ ਭੁਲਾਇਆ,
ਰੰਗ ਦੇਖ ਭੁਲਾਇਆ।
ਭੁਲ ਭੁਲ ਆਵੈ ਜਾਏ ਜੀਓ।
ਆਵੈ ਜਾਏ ਜੀਓ।
ਨਦਰ ਪ੍ਰਭੂ ਤੇ ਛੁੱਟੀਐ।
ਨਦਰ ਪ੍ਰਭੂ ਤੇ ਛੁੱਟੀਐ।
ਤੁਸੀਂ ਬੋਲਦੇ ਕਿਉਂ ਨਹੀਂ? ਹਰਪ੍ਰੀਤ, ਕਿਉਂ ਨਹੀਂ ਬੋਲਦਾ ਤੂੰ? ਜਸ਼ਨ, ਕਿਉਂ ਨਹੀਂ ਬੋਲ ਰਿਹਾ ਤੂੰ? ਹੋਰ ਕੌਣ ਨਹੀਂ ਬੋਲਦਾ? ਆ ਸਿੰਘ ਸਾਹਿਬ, ਕੀ ਨਾਮ ਇਹਦਾ? ਕੀ ਨਾਮ ਤੁਹਾਡਾ? ਤੁਹਾਡੀ ਆਵਾਜ਼ ਕਿਉਂ ਨਹੀਂ ਆਉਂਦੀ? ਮੇਰੇ ਕੋਲ ਨਹੀਂ ਨਾ ਆ ਰਹੀ। ਧਿਆਨ ਦਿਓ ਸਾਰੇ। ਬਹੁ ਰੰਗ ਦੇਖ ਭੁਲਾਇਆ,
ਬਹੁ ਰੰਗ ਦੇਖ
ਪੁਲ ਪੁਲ ਆਵੈ ਜਾਏ ਜੀਉ। ਨਦਰ ਪ੍ਰਭੂ ਤੇ ਛੁਟੀਐ।
ਪ੍ਰਭੂ ਤੇ ਛੁਟੀਐ।
ਨਦਰੀ ਮੇਲ ਮਿਲਾਏ ਜੀਉ।
ਨਦਰੀ ਮੇਲ ਮਿਲਾਏ ਜੀਉ।
ਗਾਫਲ ਗਿਆਨ ਵਿਹੂਣਿਆ।
ਗਾਫਲ ਗਿਆਨ ਵਿਹੂਣਿਆ।
ਗੁਰ ਬਿਨ ਗਿਆਨ ਨ ਭਾਲ ਜੀਉ।
ਗੁਰ ਬਿਨ ਗਿਆਨ ਨ ਭਾਲ ਜੀਉ।
ਖਿਚੋ ਤਾਣ ਵਿਗੁਚੀਐ।
ਖਿਚੋ ਤਾਣ ਵਿਗੁਚੀਐ।
ਬੁਰਾ ਭਲਾ ਦੋਇ ਨਾਲ ਜੀਉ।
ਬੁਰਾ ਭਲਾ ਦੋਇ ਨਾਲ ਜੀਉ।
ਬਿਨ ਸ਼ਬਦੈ ਭੈ ਰਤਿਆ।
ਬਿਨ ਸ਼ਬਦੇ ਭੈ ਰਤਿਆ।
ਸਭ ਜੋਹੀ ਜਮਕਾਲ ਜੀਉ।
ਜੋਹੀ ਜਮਕਾਲ ਜੀਉ।
ਜਿਨ ਕਰ ਕਾਰਨ ਧਾਰਿਆ।
ਜਿਨ ਕਰ ਕਾਰਨ ਧਾਰਿਆ।
ਸਭ ਸੈ ਦੇ ਆਧਾਰ ਜੀਉ।
ਸਭ ਸੈ ਦੇ ਆਧਾਰ ਜੀਉ।
ਸੋ ਕਿਉ ਮਨੋ ਵਿਸਾਰੀਐ।
ਸੋ ਕਿਉ ਮਨੋ ਵਿਸਾਰੀਐ।
ਸਦਾ ਸਦਾ ਦਾਤਾਰ ਜੀਉ।
ਸਦਾ ਸਦਾ ਦਾਤਾਰ ਜੀਉ।
ਨਾਨਕ ਨਾਮ ਨ ਵੀਸਰੈ।
ਨਾਨਕ ਨਾਮ ਨ ਵਿਸਰੈ।
ਨਿਧਾਰਾਂ ਆਧਾਰ ਜੀਉ। ਸੂਹੀ ਮਹਿਲਾ ਪਹਿਲਾ। ਕਾਫੀ ਘਰ ਦਸਵਾਂ। ਇਹ ਬਾਣੀ ਚ ਕਾਫੀ ਸ਼ਬਦ ਆਉਂਦਾ ਆ। ਇਹ ਇੱਕ ਰਾਗਣੀ ਹੈ, ਹੈਨਾ? ਤੋ ਇਸ ਵਾਸਤੇ ਉਹਨੂੰ ਸਾਹਿਬ ਜੀ ਨੇ ਰਾਗ ਨਾਲ ਮਿਲਾ ਕੇ ਰੱਖਿਆ ਹੋਇਆ ਆ। ਤੇ ਅਨੇਕਾਂ ਹੀ ਜਿਹੜੀਆਂ ਕਾਫੀਆਂ ਪ੍ਰਚਲਿਤ ਆ ਨਾ, ਤੋ ਗੁਰਬਾਣੀ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਰਾਗ ਦੇ ਵਿੱਚ ਮਿਸ਼ਰਤ ਕਰਕੇ ਉਹਦੇ ਵਿੱਚ ਬਾਣੀ ਉਚਾਰਨ ਕੀਤੀ। ਤੋ ਕਾਫੀ ਦਾ ਸੌਖਾ ਜਿਹਾ ਅਰਥ ਹੈ ਵੀ ਇੱਕ ਰਾਗਣੀ ਆ, ਹਨਾ, ਕਿਸੇ ਗਾਇਨ ਦੀ ਇੱਕ ਸ਼ੈਲੀ ਆ ਕਹਿ ਲਈਏ ਆਪਾਂ, ਹਨਾ। ਤੋ ਮਾਨਸ ਜਨਮ ਦੁਲੰਭ ਗੁਰਮੁਖ ਪਾਇਆ, ਮਨ ਤਨ ਹੋਏ ਚੁਲੰਬ ਜੇ ਸਤਿਗੁਰ ਭਾਇਆ। ਚੱਲੈ ਜਨਮ ਸਵਾਰ ਵਖਰ ਸੱਚ ਲੈ। ਬੜੇ ਜਨਮ ਗੁਜ਼ਾਰ ਕੇ ਚੱਲਦੇ ਆ, ਪਰ ਸਾਹਿਬ ਕਹਿੰਦੇ ਭਾਗਾਂ ਵਾਲੇ ਜਨਮ ਸਵਾਰ ਕੇ ਚੱਲਦੇ। ਸਮਝ ਆਈ ਗੱਲ? ਚੱਲੈ ਜਨਮ ਸਵਾਰ, ਸਵਾਰਦਾ ਆ ਉਹ। ਵਖਰ ਸੱਚ ਲੈ, ਜਿਹਦੇ ਕੋਲ ਸੱਚ ਦਾ ਸੌਦਾ ਹੁੰਦਾ, ਜਿਹਦੇ ਕੋਲ ਗੁਣ ਹੁੰਦੇ ਆ। ਪਤ ਪਾਏ ਦਰਬਾਰ, ਸਤਿਗੁਰ ਸ਼ਬਦ ਭੈ। ਰਹਾਉ। ਮਨ ਤਨ ਸੱਚ ਸਾਲਾਹ, ਸਾਚੇ ਮਨ ਭਾਇਆ। ਲਾਲ ਰਤਾ ਮਨ ਮਾਨਿਆ, ਗੁਰ ਪੂਰਾ ਪਾਇਆ। ਹਉ ਜੀਵਾਂ ਗੁਣ ਸਾਰ, ਅੰਤਰ ਤੂੰ ਵਸੈ, ਤੂੰ ਵਸੈ ਮਨ ਮਾਹੇ। ਸਹਜੇ ਰਸ ਰਸੈ, ਮੂਰਖ ਮਨ ਸਮਝਾਏ। ਆਖੋ ਕੇਤੜਾ, ਗੁਰਮੁਖ ਹਰ ਗੁਣ ਗਾਏ। ਰੰਗ ਰੰਗੇਤੜਾ, ਨਿਤ ਨਿਤ ਹਿਰਦੈ ਸਮਾਲ। ਪ੍ਰੀਤਮ ਆਪਣਾ, ਜੇ ਚੱਲੈ ਗੁਣ ਨਾਲ। ਨਾਹੀ ਦੁੱਖ ਸੰਤਾਪਣਾ, ਮਨਮੁਖ ਭਰਮ ਭੁਲਾਣਾ। ਨਾ ਤਿਸ ਰੰਗ ਹੈ। ਮਨਮੁਖ ਦੇ ਕੋਲ ਜੀਵਨ ਹੈਗਾ ਆ, ਪਰ ਰਸ ਨਹੀਂ ਹੈਗਾ, ਖੁਸ਼ੀ ਨਹੀਂ ਹੈਗੀ, ਖੇੜਾ ਨਹੀਂ ਹੈਗਾ, ਵਿਸਮਾਦ ਨਹੀਂ ਹੈਗਾ। ਉਹ ਮਰ ਮਰ ਕੇ ਜਿਉ ਰਿਹਾ ਆ। ਤੇ ਕੋਈ ਰੰਗ ਨਹੀਂ, ਸਾਹਿਬ ਜੀ ਕਹਿੰਦੇ, ਉਹਦੇ ਜੀਵਨ 'ਚ। ਮਰਸੀ ਹੋਏ ਵਿਡਾਣਾ, ਮਨ ਤਨ ਭੰਗ ਹੈ। ਗੁਰ ਕੀ ਕਾਰ ਕਮਾਈ, ਲਾਹਾ ਘਰ ਆਣਿਆ। ਗੁਰਬਾਣੀ ਨਿਰਬਾਣ, ਸ਼ਬਦ ਪਛਾਣਿਆ। ਇਕ ਨਾਨਕ ਕੀ ਅਰਦਾਸ, ਜੇ ਤੁਧ ਭਾਵਸੀ, ਮੈਂ ਦੀਜੈ ਨਾਮ ਨਿਵਾਸ। ਹਰ ਗੁਣ ਗਾਵਸੀ। ਇਹ ਅਰਦਾਸ ਆ ਸਾਡੀ ਸਭਨਾਂ ਦੀ। ਇਕ ਨਾਨਕ ਕੀ ਅਰਦਾਸ। ਅਰਦਾਸ ਕਾਮਨਾ ਵਾਸਤੇ ਵੀ ਹੁੰਦੀ, ਕੋਈ ਲੋੜ ਆ। ਅਰਦਾਸ ਦੁੱਖ ਦਰਦ ਨੂੰ ਮਿਟਾਉਣ ਵਾਸਤੇ ਵੀ ਹੁੰਦੀ ਆ। ਸਮਝ ਆਈ ਗੱਲ? ਉਹਦੇ ਵਾਸਤੇ ਵੀ ਅਰਦਾਸ ਹੁੰਦੀ ਆ। ਤੋ ਅਰਦਾਸ ਆਪਣੇ ਜੀਵਨ ਨਾਲ ਸੰਬੰਧਿਤ ਵੀ ਹੁੰਦੀ ਆ ਵੀ ਪਰਮਾਤਮਾ, ਬਾਕੀ ਸਾਰੀਆਂ ਚੀਜ਼ਾਂ ਵਰਤ ਗਈਆਂ, ਮੇਰੇ ਜੀਵਨ ਵਿੱਚ ਤੂੰ ਵੀ ਵਰਤ ਜਾ। ਤੋ ਅਰਦਾਸ ਉਹਦੇ ਮਿਲਾਪ ਵਾਸਤੇ ਵੀ ਹੁੰਦੀ ਆ। ਤੋ ਸਾਹਿਬ ਕਹਿੰਦੇ, ਇਕ ਨਾਨਕ ਕੀ ਅਰਦਾਸ, ਜੇ ਤੁਧ ਭਾਵਸੀ, ਮੈਂ ਦੀਜੈ ਨਾਮ ਨਿਵਾਸ, ਹਰ ਗੁਣ ਗਾਵਸੀ। ਚਲੋ ਸ਼ਾਬਾਸ਼, ਪੜ੍ਹੋ ਸਿੰਘ ਸਾਹਿਬ ਤੁਸੀਂ।
ਸੂਹੀ ਮਹੱਲਾ ਪਹਿਲਾ। ਜਿਉ।